ਇੱਕ ਇੱਕ ਤੇ ਹੋਰ ਤੇ ਸਾਖੀਆਂ ਬਹੁਤ ਨੇ। ਹਰ ਜੇਠ ਰੰਗੀਲਾ ਤਿਸ ਧਨੀ, ਤਿਸ ਜਿਹੜਾ ਸਾਧ ਸੰਗਤ ਕਰਦਾ ਹੈ, ਉਸ ਨੂੰ ਉਹ ਰੰਗੀਲਾ ਆਨੰਦੀ ਰੰਗ ਈਲਾ, ਉਹ ਰੰਗ ਦਾ ਜਿਹੜਾ ਘਰ ਹੈ, ਸਰੂਪ ਹੈ, ਆਨੰਦ ਸਰੂਪ ਵਾਹਿਗੁਰੂ। ਅੱਗੇ ਤੋਂ ਅੱਗੇ ਸ਼ਕਤੀ ਲਕਸ਼ਣਾ ਚਮਤਕਾਰੀ ਵਿਅੰਜਨਾ, ਉਹ ਅੱਗੇ 84 84 ਪ੍ਰਕਾਰ ਦੀਆਂ ਨੇ। ਬਹੁਤਾ ਉਧਰ ਕੀ ਪੈਣਾ, ਆਪਣੇ ਮਤਲਬ ਜਿੰਨਾ ਰੱਖ ਲਓ, ਨਹੀਂ ਤਾਂ ਉਹ ਤਾਂ ਜਿਹੜੇ ਫਿਰ ਵਿਦਿਆ ਉਹ ਅੱਗੇ ਕਰੀ ਜਾਣ। ਹਰ ਜੇਠ ਰੰਗੀਲਾ ਤਿਸ ਧਨੀ, ਉਹ ਜਿਹੜਾ ਸਾਧ ਸੰਗਤ ਕਰਦਾ ਹੈ, ਅੱਗੇ ਵੀ ਆਪ ਆਪ ਤੇ ਪ੍ਰਾਪਤ ਹੋ ਨਹੀਂ ਸਕਦਾ, ਉਸ ਨੂੰ ਧਨੀ ਮਾਲਕ ਵਾਹਿਗੁਰੂ ਪਰਮੇਸ਼ਰ ਨਾਮ ਧਨ ਦੀ ਬਖਸ਼ਿਸ਼ ਕਰਨ ਵਾਲਾ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤੋ, ਹੋਰ ਕਿਸੇ ਦਾ ਨਹੀਂ। ਜਿਹੜਾ ਕਿਸੇ ਦਾ ਨਾਮ ਹੈ, ਉਹ ਜਿੰਨਾ ਕਿਸੇ ਨੂੰ ਧਨ ਦਿੰਦਾ ਹੈ, ਪੀਰ ਫਕੀਰ ਨੂੰ ਸ਼ੁਭ ਗੁਣਾ ਰੂਪੀ ਧਨ ਦਿੰਦਾ ਹੈ, ਨਾਮ ਰੂਪੀ ਧਨ ਦਿੰਦਾ ਹੈ, ਤੇ ਜਾਂ ਵੀ ਉਹ ਕਹਿੰਦੇ ਬਿਸਮਿੱਲਾ ਲਾ ਇਲਾ, ਜਾਂ ਦੂਸਰੇ ਕਹਿੰਦੇ ਗਾਡ ਕਹਿ ਦਿੰਦੇ ਆ, ਦੂਸਰੇ ਕੁਛ ਸੂਨ ਕਹਿ ਦਿੰਦੇ ਆ। ਰੰਗੀਲਾ ਤਿਸ ਧਨੀ ਜਿਸ ਕੈ ਭਾਗ ਮਥਨ, ਉਸ ਨੂੰ ਪ੍ਰਾਪਤ ਹੁੰਦਾ ਜਿਸ ਦੇ ਭਾਗ ਮੱਥੇ ਦੇ ਚੰਗੇ ਹੋਣ। ਵੀ ਭਾਗ ਕਿਹਨੂੰ ਕਹਿੰਦੇ ਆ? ਆਮ ਲੋਕ ਤਾਂ ਕਹਿ ਦਿੰਦੇ ਆ ਭਾਗ ਜਿਹੜਾ ਹੈ, ਇਹ ਚੰਗੇ ਕੰਮ ਕਰੀਏ ਤੇ ਚੰਗਾ ਭਾਗ ਬਣ ਜਾਂਦਾ ਹੈ, ਚੰਗੀ ਕਿਸਮਤ ਬਣ ਜਾਂਦੀ ਹੈ ਨਾ। ਕਿਹਦੀ ਉਹ ਕੁਛ ਪਿਛਲਾ ਵੀ ਹੁੰਦਾ ਤੇ ਕੁਛ ਨਵਾਂ ਵੀ। ਅਸੀਂ ਵਾਹਿਗੁਰੂ ਨੇ ਕਿਹਾ ਵੀ ਤੁਸੀਂ ਬਣਾ ਵੀ ਸਕਦੇ ਹੋ, ਤੁਸੀਂ ਪਸ਼ੂ ਨਹੀਂ, ਤੁਸੀਂ ਮਨੁੱਖ ਹੋ, ਸਾਧ ਸੰਗਤ ਕਰੋਗੇ ਤੇ ਤੁਸੀਂ ਬਣਾ ਲਓ। ਉਹ ਹੁੰਦੇ ਆ ਸੰਸਕਾਰ। ਸੰਸਕਾਰ ਸਾਡੇ ਜਿਹੜੇ ਫੁਰਨੇ ਉਹ ਜਮ੍ਹਾਂ ਰਹਿੰਦੇ, ਇਹਨਾਂ ਨੂੰ ਅਦ੍ਰਿਸ਼ਟ ਕਹਿੰਦੇ ਆ, ਪਾਪ ਪੁੰਨ ਵੀ ਕਹਿੰਦੇ ਆ, ਧਰਮ ਅਧਰਮ ਵੀ ਕਹਿੰਦੇ ਆ। ਇਹ ਦਿਸਦੇ ਹੈ ਨਹੀਂ ਹੈ, ਪਰ ਪ੍ਰਤੱਖ ਫੁਰਨਿਆਂ ਨਾਲ ਹੋਈ ਜਾਂਦੇ ਆ। ਜਿਹੜੇ ਚੰਗੇ ਸੰਸਕਾਰ ਹੈ, ਚੰਗੇ ਫੁਰਨੇ ਹੋਣੇ ਵੀ ਚੰਗੇ, ਕਿਸੇ ਦਾ ਭਲਾ ਕਰੀਏ, ਕਿਸੇ ਦਾ ਨੁਕਸਾਨ ਨਾ ਕਰੀਏ, ਆਪਣੇ ਗੁਣ ਵਾਹਿਗੁਰੂ ਦੀ ਭਗਤੀ ਕਰੀਏ, ਨੀਵੇਂ ਹੋ ਕੇ ਰਹੀਏ, ਇਹ ਹੈਗੇ ਚੰਗੇ। ਤੇ ਬੁਰੇ ਜਿਹੜੇ ਹੈਗੇ ਆ ਕਰਮ, ਉਹਨਾਂ ਬੁਰੇ ਸੰਸਕਾਰ ਹੁੰਦੇ ਆ। ਬੁਰੇ ਸੰਸਕਾਰਾਂ ਨਾਲ ਤਾਂ ਨਹੀਂ ਮਿਲਣਾ। ਹਾਂ, ਸੰਗਤ ਕਰਾਂਗੇ, ਹੌਲੀ ਹੌਲੀ ਘਟਦੇ ਘਟਦੇ ਜਾਣਗੇ, ਗੁਰੂ ਦੀ ਸ਼ਰਨ ਲਾਂਗੇ, ਭਗਤੀ ਦੇ ਨਾਲ ਨਵੇਂ ਸੰਸਕਾਰ ਹੋਈ ਜਾਣਗੇ। ਤੇ ਸ਼ੁਭ ਜਦੋਂ ਵੱਧ ਗਏ ਤੇ ਜਦੋਂ ਨਾਮ ਦੇ ਸੰਸਕਾਰ ਪੈ ਗਏ, ਤੇ ਨਾਮ ਦੇ ਸੰਸਕਾਰਾਂ ਨੇ ਤੇ ਵੀ ਸੁੱਤਿਆਂ ਪਿਆਂ ਵੀ, ਜਾਗਦਿਆਂ ਵੀ, ਵੇਖਦਿਆਂ ਵੀ, ਸੁਣਦਿਆਂ ਵੀ, ਤੇ ਫਿਰ ਉਹ ਨਾਮ ਜਿਹੜਾ ਹੈ, ਕਿਸੇ ਦਾ ਵੀ ਨਾਮ ਹੈ, ਉਹਦੇ ਨਾਲ ਜੋੜ ਦਿੰਦਾ।
ਤੇ ਨਾਲੇ ਨਾਮ ਗਿਆਨ ਕਰਾ ਦਿੰਦਾ ਹੈ। ਤੁਸੀਂ ਕਿਸੇ ਨੂੰ ਨਹੀਂ ਜਾਣਦੇ। ਤੁਸੀਂ ਕਹਿੰਦੇ ਹੋ ਵੀ ਉਹਦਾ ਨਾਂ ਜਾਣਦੇ ਹੋ, ਹਾਲੇ ਵੇਖਿਆ ਨਹੀਂ ਬੰਦਾ। ਉਹ ਕਹਿੰਦੇ ਜੀ ਅਸੀਂ ਐਸ ਬੰਦੇ ਨੂੰ ਮਿਲਣਾ, ਉਹਦਾ ਨਾਂ ਇਹ ਹੈ ਤੇ ਐ ਸੁਣਿਆ ਪੱਤੀ ਦੇ ਵਿੱਚ ਹੈ। ਉਹ ਕਹਿੰਦੇ ਜਾ ਜਾ, ਉਹਦੇ ਨਾਮ ਦੇ ਨਾਲ ਅੱਗੇ ਤੁਸੀਂ ਚਲੇ ਗਏ। ਇਹ ਨਾਮ ਜਿਹੜਾ ਵਾਹਿਗੁਰੂ ਪਰਮੇਸ਼ਰ, ਉਹ ਸਾਡੀ ਸੂਝ ਸਮਝ ਦੇ ਅਨੁਸਾਰ ਹੋਰ ਸਾਰੀਆਂ ਬੁਰੇ ਸੰਕਲਪਾਂ ਨੂੰ ਮੇਟ ਕੇ ਉੱਥੇ ਜਦੋਂ ਪਰਬਲ ਹੋ ਜਾਂਦਾ ਹੈ। ਨਾਨਕ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮੱਥਨ, ਮੱਥੇ ਦੇ, ਤੇ ਮੱਥੇ ਦੇ ਵਿੱਚ ਹੀ ਆਪਣੀ ਬੁੱਧੀ ਹੈ। ਮੈਡੀਕਲ ਸਾਇੰਸ ਅਨੁਸਾਰ ਵੀ ਇੱਥੇ ਦਿਮਾਗ ਤਿੰਨ ਹਿੱਸਿਆਂ ਦੇ ਵਿੱਚ ਹੈ, ਦਿਲ ਦੇ ਵੀ ਹੈ, ਤਿੰਨ ਸਾਰਾ ਉਹ ਕੰਮ ਕਰਦਾ ਹੈ ਤੇ ਉੱਥੇ ਹੀ ਆਪਣੀ ਬੁੱਧੀ ਦੇ ਵਿੱਚ ਹੀ ਉਹ ਸਾਰੀਆਂ ਇਹ ਚੀਜ਼ਾਂ ਰਹਿੰਦੀਆਂ, ਸੂਖਮ ਤੋਂ ਸੂਖਮ ਤੇ ਸਲ ਸਰੂਪ ਹੈ, ਉਹਨਾਂ ਨਾਲ ਸੂਖਮ ਪਰਮੇਸ਼ਰ ਹੋਰ ਸੂਖਮ ਹੈ ਤੇ ਤੱਤਾਂ ਨਾਲੋਂ ਵੀ ਸੂਖਮ, ਜਿਵੇਂ ਧਰਤੀ ਹੈ, ਧਰਤੀ ਨਾਲੋਂ ਪਾਣੀ ਹੋਰ ਪਤਲਾ ਹੈ, ਸੂਖਮ ਹੈ, ਕੰਮ ਦੇਖ ਲਓ ਕਿੰਨਾ ਕਰਦਾ ਹੈ। ਤੇ ਧਰਤੀ ਪਾਣੀ ਨਾਲੋਂ ਅੱਗ ਜਿਹੜੀ ਉਹ ਪਤਲੀ ਹੈ, ਸੂਖਮ ਹੈ, ਉਹਦੇ ਨਾਲ ਹਵਾ, ਹਵਾ ਤੇ ਬਾਹਰਲੀ ਨਾ ਮਿਲੇ ਸਾਡੀ ਜਿੰਦ ਜਾਨ ਹੀ ਹੈ। ਤੇ ਉਹਦੇ ਵਿੱਚ ਵੀ ਜਿੰਦ ਜਾਨ ਰੱਖਣ ਵਾਲਾ ਉਹੀ ਵਾਹਿਗੁਰੂ ਪਰਮੇਸ਼ਰ ਹੈ। ਕਿਉਂ ਆਪਣਾ ਔਖੇ ਹੋਈਏ ਜਾਂ ਹੋਰ ਚੀਜ਼ ਹੈ, ਮਹਾਰਾਜ ਕਿਰਪਾ ਕਰੋ, ਸਵਾਸਾਂ ਨਾਲ ਵੀ ਤੈਨੂੰ ਜਪੀਏ ਤੇ ਮਨ ਦੇ ਨਾਲ ਵੀ ਉਸ ਫੁਰਨੇ 'ਚ ਹੋਵੇ ਤੇ ਰਸਨੇ ਦੇ ਨਾਲ ਵੀ ਹੋਵੇ, ਤੇ ਸਾਨੂੰ ਕਿਰਪਾ ਕਰਕੇ ਆਨੰਦ ਆਉਂਦਾ ਕਿਉਂ ਨਹੀਂ?